California ਦੇ ਬੇ ਏਰੀਏ ਦੇ ਬਹੁਤ ਸਾਰੇ ਜਿਹੜੇ ਰਿਸਰਚਰਸ ਆ, ਉਹ ਹੁਣ ਹਰਟ ਹੋ ਰਹੇ ਆ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਚਾਰ billion Dollar ਦਾ ਕੱਟ ਮੈਡੀਕਲ ਫੰਡਿੰਗ, ਜੋ ਕਿ ਰਿਸਰਚ ਦੇ ਲਈ ਹੁੰਦਾ ਹੈਗਾ ਆ, ਉਸ ਨੂੰ ਕਰ ਦਿੱਤਾ ਹੈਗਾ। ਪਿਛਲੇ ਸ਼ੁੱਕਰਵਾਰ ਨੂੰ ਟਰੰਪ ਐਡਮਿਨਿਸਟ੍ਰੇਸ਼ਨ ਨੇ ਅਨਾਉਂਸ ਕੀਤਾ ਸੀ ਵੀ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਜੋ ਉਸ ਦਾ ਕੱਟ ਕਰਨ ਜਾ ਰਹੇ ਆ, ਜਿਹੜੀ ਇਨਡਾਇਰੈਕਟ ਕਾਸਟ ਹੈਗੀ ਆ। ਡਾਕਟਰ ਮੋਨਿਕਾ ਗਾਂਧੀ ਆ, Director of U C S F Center for AIDS Research, ਉਹਨਾਂ ਨੇ ਇਹ ਕਿਹਾ ਆ ਵੀ ਤੁਸੀਂ ਤਾਂ ਯੂਨੀਵਰਸਿਟੀ ਨੂੰ ਗੋਡਿਆਂ ਦੇ ਭਾਰ ਕਰ ਰਹੇ ਹੋ, ਜੇ ਰਿਸਰਚ ਨਾ ਹੋਈ ਤੇ ਫਿਰ ਅਸੀਂ ਕਿਸ ਤਰ੍ਹਾਂ ਜਿਹੜਾ ਆ ਸਰਵਾਈਵ ਕਰ ਸਕਦੇ ਹੈਗੇ ਆ। U C S F top N I H funded institute ਆ ਅਮਰੀਕਾ ਦੇ ਵਿੱਚ। ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੂੰ ਸੱਤ ਸੌ ਉਣਾਨਵੇਂ ਮਿਲੀਅਨ ਡਾਲਰ ਦੀ ਗ੍ਰਾਂਟ ਮਿਲੀ ਸੀ। ਜੌਨ ਹੌਪਕਿੰਸ ਸਿਰਫ ਦੂਜੀ ਯੂਨੀਵਰਸਿਟੀ ਆ ਜਿਹਤੇ ਜਿਸ ਨੂੰ ਇਹਦੇ ਨਾਲੋਂ ਜ਼ਿਆਦਾ ਪੈਸੇ ਮਿਲੇ ਸੀ। ਦੋਨੋਂ ਸੈਨੇਟਰ ਜਿਹੜੇ ਆ ਆਪਣੀ ਸਟੇਟ ਦੇ, ਉਹ ਕਹਿੰਦੇ ਆ ਵੀ ਯੂਨੀਵਰਸਿਟੀ ਦੇ ਜਿਹੜੇ ਪ੍ਰੈਜ਼ੀਡੈਂਟਸ ਆ, ਉਹਨਾਂ ਨੂੰ ਮਿਲਣਗੇ ਤੇ ਇਹਦੇ ਬਾਰੇ ਡਿਸਕਸ ਕਰਨਗੇ।
ਜੀ।